ਲਓ ਜੀ ਦੋਸਤੋ, ਮੈਂ ਤੁਹਾਨੂੰ ਦਿਖਾਣ ਲੱਗਿਆ IVF ਦੀ ਐਡਵਰਟਾਈਜ਼ਮੈਂਟ ਫੁੱਟਪਾਥ ਦੇ ਉੱਤੇ। ਆਹ ਦੇਖੋ IVF, ਆਹ ਦੇਖੋ ਛੋਟੇ ਛੋਟੇ board, EVA hospital, EVA hospital, IVF centre। ਆਹ ਦੇਖੋ, ਸੜਕ ਦੇ ਡਿਵਾਈਡਰ ਦੇ ਵਿੱਚ ਇਹ ਹਸਪੀਟਲ ਨੇ ਹਸਪੀਟਲ ਦੀ ਐਡ ਕੀਤੀ ਹੋਈ ਹੈ ਔਰ ਇਹਦੇ ਨਾਲ ਲੋਕਾਂ ਦਾ ਧਿਆਨ ਭਟਕਦਾ। ਜਦੋਂ ਬੰਦਾ ਕੋਈ ਗੱਡੀ ਚਲਾਉਂਦਾ ਤਾਂ ਸੈਂਟਰ ਦੇ ਵਿੱਚ ਜਦੋਂ ਦੇਖਦਾ ਵੀ ਇਹ ਪੜ੍ਹਨ ਲੱਗ ਪੈਂਦਾ ਤਾਂ ਉਹਦੇ ਐਕਸੀਡੈਂਟ ਦਾ ਖਤਰਾ ਵੱਧ ਜਾਂਦਾ। ਆਹ ਦੇਖੋ, ਦੇਖੋ, ਮੈਂ ਬਣਾ ਰਿਹਾ, ਮੈਂ ਵੀ ਬੜਾ ਹੌਲੀ ਹੌਲੀ ਗੱਡੀ ਚਲਾ ਰਿਹਾ, ਬੜਾ ਬਚ ਕੇ, ਕਿ ਕਿਤੇ ਮੇਰੀ ਨਾ ਗੱਡੀ ਠੁੱਕ ਜੇ ਗੱਡੀ। ਆਹ ਦੇਖੋ, ਇਹ ਡਿਵਾਈਡਰ ਦੇ ਵਿੱਚ ਕਾਰਪੋਰੇਸ਼ਨ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ, ਨਹੀਂ ਦਿੱਤੀ, ਕਿੱਦਾਂ ਬਣਾਏ ਆ ਇਹਨਾਂ ਨੇ। ਉਹ ਦੇਖੋ, ਦੋਨੇ ਪਾਸੇ ਆ ਨਾਲੇ, ਉਹ ਪਿਛਲੇ ਉਧਰਲੇ ਪਾਸੇ ਲੱਗਾ। ਆਹ ਦੇਖੋ, ਆਹ ਦੇਖੋ, ਇਹ ਡਿਵਾਈਡਰ ਹੁੰਦਾ ਵੀ ਗੱਡੀਆਂ ਆਰਾਮ ਨਾਲ ਚੱਲ ਸਕਣ ਲੈਫਟ ਰਾਈਟ ਵਾਲੇ, ਲੇਕਿਨ ਵਿੱਚ ਐਡ ਕਰਕੇ ਲੋਕਾਂ ਦਾ ਡਰਾਈਵਿੰਗ ਕਰਦੇ ਹੋਏ ਧਿਆਨ ਨੂੰ ਬੜੇ ਸਪਸ਼ਟ ਤਰੀਕੇ ਨਾਲ ਭਟਕਾਇਆ ਜਾਂਦਾ। ਦੇਖੋ, ਛੋਟੇ ਛੋਟੇ ਬੋਰਡ ਲਗਾ ਤੇ, ਉੱਤੇ ਬਕਾਇਦਾ ਮੋਬਾਈਲ ਨੰਬਰ ਵੀ ਲਿਖਿਆ। ਆਹ ਦੇਖ ਸਕਦੇ ਹੋ ਤੁਸੀਂ। ਇਹ ਲੋਕ ਪੈਸੇ ਦੀ ਦੌੜ ਵਿੱਚ ਕਿਸੇ ਦੀ ਜ਼ਿੰਦਗੀ ਨਾਲ ਖੇਡਣਾ ਇਹਨਾਂ ਲੋਕਾਂ ਦੀ ਫਿਤਰਤ ਬਣੀ ਹੋਈ ਆ। ਸਿਰਫ ਇਹਨਾਂ ਨੇ ਪੈਸਾ ਕਮਾਣਾ ਹੈ, ਐਡ ਤਾਂ ਬਚਾਣਾ ਹੈ ਤੇ ਆਪਣਾ ਪੈਸਾ ਕਮਾਣਾ ਹੈ। ਦੋਸਤੋ, ਤੁਹਾਨੂੰ ਕਿੱਦਾਂ ਲੱਗਿਆ ਵੀ ਇਹ ਐਡ ਦਾ ਹੋਣਾ ਡਿਵਾਈਡਰ ਦੇ ਉੱਤੇ, ਐਡ ਦਾ ਹੋਣਾ ਠੀਕ ਲੱਗਿਆ ਜਾਂ ਗਲਤ ਲੱਗਿਆ? ਮੈਨੂੰ ਤੁਸੀਂ ਜ਼ਰੂਰ ਦੱਸਣਾ, ਮੈਨੂੰ ਇੰਤਜ਼ਾਰ ਰਹੇਗਾ ਕਿ ਜਿਹੜਾ ਡਿਵਾਈਡਰ ਦੇ ਉੱਤੇ ਐਡ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਹ ਮੈਨੂੰ ਤੁਸੀਂ ਜ਼ਰੂਰ ਦੱਸਣਾ।